ਛੇ ਵਿਅਕਤੀ ਜੋ ਇੱਕ ਗੱਡੀ ਦੇ ਵਿੱਚ ਸਨ, ਜੋ ਕਿ ਨਹਿਰ ਦੇ ਵਿੱਚ ਚਲੀ ਜਾਂਦੀ ਹੈ ਤੇ ਆਪਦੀ ਜਾਨ ਦੇ ਲਈ ਤੜਪ ਰਹੇ ਹੁੰਦੇ ਨੇ, ਉਹਨਾਂ ਨੂੰ ਬਚਾਉਣ ਲਈ ਇੱਕ ਵਿਅਕਤੀ ਆਉਂਦਾ ਹੈ ਤੇ ਪੰਜ ਲੋਕਾਂ ਨੂੰ ਉਹ ਬਚਾ ਲੈਂਦਾ ਹੈ। ਇਹ ਘਟਨਾ ਲੁਧਿਆਣਾ ਦੇ ਮਾਛੀਵਾੜਾ ਦੀ ਏ, ਜਿੱਥੇ ਰਿਟਾਇਰਡ ਕਰਨਲ ਹਰਜਿੰਦਰ ਸਿੰਘ ਨੇ ਇੱਕ ਬਹਾਦਰੀ ਦਾ ਇਹੋ ਜਿਹਾ ਕਾਰਨਾਮਾ ਕਰਕੇ ਵਿਖਾਇਆ, ਜਿਸ ਦੇ ਨਾਲ ਅੱਜ ਲੁਧਿਆਣਾ ਵਾਲਿਆਂ ਦਾ ਸੀਨਾ ਗਰਵ ਨਾਲ ਚੌੜਾ ਹੋ ਗਿਆ ਤੇ ਉਸਨੇ ਉਸ ਗੱਡੀ ਦੇ ਵਿੱਚ ਜਿਹੜੇ ਪੰਜ ਵਿਅਕਤੀ ਸੀਗੇ ਉਹਨਾਂ ਦੀ ਜਾਨ ਬਚਾ ਲਈ ਹੈ ਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਕੁਲਵਿੰਦਰ ਸਿੰਘ, ਉਸ ਦੀ ਜਾਨ ਨਹੀਂ ਬਚ ਸਕੀ। ਤੁਹਾਨੂੰ ਘਟਨਾ ਦੱਸਦੇ ਹਾਂ। ਇਹ ਗੱਡੀ ਜਿਹੜੀ ਐਸਯੂਵੀ ਹੈ, ਇਹ ਨਹਿਰ ਦੇ ਰਸਤੇ ਤੋਂ ਬਠਿੰਡੇ ਤੋਂ ਰੋਪੜ ਜਾ ਰਹੀ ਹੁੰਦੀ ਹੈ ਤੇ ਲੁਧਿਆਣਾ ਦੇ ਮਾਛੀਵਾੜਾ ਨੇੜੇ ਦਸ ਤੋਂ ਲੈ ਕੇ ਗਿਆਰਾਂ ਵਜੇ ਦੇ ਵਿੱਚ ਇਹ ਗੱਡੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਤੇ ਉੱਥੇ ਹੀ ਹਰਜਿੰਦਰ ਸਿੰਘ ਆਪਦੇ ਬੇਟਿਆਂ ਦੇ ਨਾਲ ਵਿਆਹ ਤੋਂ ਵਾਪਸ ਆ ਰਿਹਾ ਹੁੰਦਾ ਹੈ ਤੇ ਉਹ ਦੇਖਦੇ ਨੇ ਕਿ ਗੱਡੀ ਜਿਹੜੀ ਹੈ ਨਹਿਰ ਦੇ ਵਿੱਚ ਡੁੱਬ ਗਈ ਹੈ ਤੇ ਨਾਲ ਦੇ ਨਾਲ ਹੀ ਉਣੰਜਾ ਵਰੇ ਦਾ ਹਰਜਿੰਦਰ ਸਿੰਘ ਨਹਿਰ ਦੇ ਵਿੱਚ ਛਾਲ ਮਾਰ ਦਿੰਦੇ ਨੇ ਤੇ ਉਹਨਾਂ ਦੇ ਦੋ ਬੇਟੇ ਵੀ ਨਹਿਰ ਦੇ ਵਿੱਚ ਛਾਲ ਮਾਰਦੇ ਨੇ ਤੇ ਉਸ ਗੱਡੀ ਦੇ ਬੂਹੇ ਬਾਰੀਆਂ ਭੰਨ ਕੇ ਤੋੜ ਕੇ ਪੰਜ ਵਿਅਕਤੀਆਂ ਨੂੰ ਜਿਹੜਾ ਹੈ ਬਾਹਰ ਕੱਢ ਲੈਂਦੇ ਨੇ। ਬਾਹਰ ਤਾਂ ਉਹ ਛੇ ਦੇ ਛੇ ਵਿਅਕਤੀਆਂ ਨੂੰ ਕੱਢ ਲੈਂਦੇ ਨੇ, ਲੇਕਿਨ ਕੁਲਵਿੰਦਰ ਸਿੰਘ ਠੰਡ ਦੇ ਨਾਲ ਜਿਹੜਾ ਹੈ ਬਿਲਕੁਲ ਫਰੀਜ਼ ਕਰ ਜਾਂਦੇ ਨੇ ਤੇ ਉਹਨਾਂ ਦੀ ਜਿਹੜੀ ਮੌਤ ਹੈ ਹੋ ਜਾਂਦੀ ਹੈ। ਉਹਨਾਂ ਨੂੰ ਬ੍ਰੌਡ ਡੈਡ ਆਖਿਆ ਜਾਂਦਾ ਹੈ ਹਸਪੀਟਲ ਦੇ ਵਿੱਚ, ਲੇਕਿਨ ਜਿਹੜੇ ਬਾਕੀ ਦੇ ਪੰਜ ਵਿਅਕਤੀ ਨੇ ਉਹਨਾਂ ਦੀ ਜਾਨ ਜਿਹੜੀ ਹੈ ਉਹ ਬਚਾ ਲਈ ਜਾਂਦੀ ਹੈ। ਇੱਕ ਵਿਅਕਤੀ ਦੇ ਬਾਡੀ ਦੇ ਵਿੱਚ ਪਾਣੀ ਕਾਫੀ ਚਲਾ ਜਾਂਦਾ ਹੈ ਤੇ ਉਸ ਨੂੰ ਪ੍ਰੈਸ਼ਰ ਦੇ ਕੇ ਉਸ ਦਾ ਛਾਤੀ ਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਹੈ ਤੇ ਬਾਕੀ ਜਿਹੜੇ ਵਿਅਕਤੀ ਨੇ ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਨੂੰ ਡੀਐਮਸੀ ਲੁਧਿਆਣੇ ਦੇ ਵਿੱਚ ਰੈਫਰ ਕੀਤਾ ਗਿਆ ਤੇ ਪੰਜ ਜਿਹੜੇ ਵਿਅਕਤੀ ਨੇ ਉਹ ਸੇਫ ਨੇ। ਮੌਕੇ ਤੇ ਪਿੰਡ ਦੇ ਲੋਕ ਵੀ ਪੁੱਜ ਜਾਂਦੇ ਨੇ ਅਤੇ ਜਿਨ੍ਹਾਂ ਨੂੰ ਠੰਡ ਲੱਗ ਰਹੀ ਹੁੰਦੀ ਹੈ, ਜਿਹੜੇ ਜਿਨ੍ਹਾਂ ਨੂੰ ਬਚਾਇਆ ਹੁੰਦਾ ਹੈ, ਉਹਨਾਂ ਨੂੰ ਸ਼ਾਲ ਤੇ ਕੰਬਲ ਜਿਹੜਾ ਹੈ ਉਹਨਾਂ ਨੂੰ ਦਿੰਦੇ ਨੇ, ਉਹਨਾਂ ਦਾ ਖਿਆਲ ਰੱਖਦੇ ਨੇ। ਤੇ ਹਰਜਿੰਦਰ ਸਿੰਘ ਅਤੇ ਉਹਨਾਂ ਦੇ ਜਿਹੜੇ ਦੋ ਬੇਟੇ ਨੇ, ਜਿਨ੍ਹਾਂ ਦੀ ਉਮਰ ਸਿਰਫ ਸਤਾਰਾਂ ਤੇ ਅਠਾਰਾਂ ਵਰੇ ਹੈ, ਟੀਨੇਜਰ ਜਿਹੜੇ ਮੁੰਡੇ ਨੇ, ਉਹ ਉਹਨਾਂ ਦਾ ਸਾਥ ਦਿੰਦੇ ਨੇ ਇਸ ਕਾਰਨਾਮੇ ਨੂੰ ਅਚੀਵ ਕਰਨ ਦੇ ਵਿੱਚ, ਕਿਉਂਕਿ ਬਹੁਤ ਵੱਡੀ ਜਿਹੜੀ ਇਹ ਘਟਨਾ ਹੈ, ਬਹੁਤ ਵੱਡੀ ਬਹਾਦਰੀ ਦੀ ਜਿਹੜੀ ਘਟਨਾ ਉਹਨਾਂ ਨੇ ਜਿਸ ਨੂੰ ਅੰਜਾਮ ਦਿੱਤਾ ਹੈ, ਇਸ ਦੇ ਲਈ ਅਸੀਂ ਉਹਨਾਂ ਨੂੰ ਨਤਮਸਤਕ ਹੁੰਦੇ ਹਾਂ। ਤੇ ਇਦਾਂ ਦੇ ਜਿਹੜੇ ਐਗਜ਼ਾਮਪਲ ਨੇ ਸਾਡੀ ਸੁਸਾਇਟੀ ਦੇ ਵਾਸਤੇ ਬਹੁਤ ਹੀ ਵੱਡੇ ਨੇ, ਕਿਉਂਕਿ ਰਾਤ ਦਾ ਵੇਲਾ ਸੀ ਜਦੋਂ ਗੱਡੀ ਨਹਿਰ ਦੇ ਵਿੱਚ ਡੁੱਬ ਜਾਂਦੀ ਹੈ। ਰਾਤੀ ਦਸ ਤੋਂ ਲੈ ਕੇ ਗਿਆਰਾਂ ਵਜੇ ਦਾ ਸਮਾਂ ਸੀ ਤੇ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੇ ਤੇ ਉਹਨਾਂ ਦੇ ਦੋਨੋਂ ਬੇਟਿਆਂ ਨੇ ਨਹਿਰ ਦੇ ਵਿੱਚ ਛਾਲ ਮਾਰੀ। ਉਹਨਾਂ ਦੇ ਬੇਟਿਆਂ ਨੇ ਦੱਸਿਆ ਕਿ ਇੱਕ ਪੇੜ ਜਿਹੜਾ ਟੁੱਟਿਆ ਹੋਇਆ ਸੀ, ਉਸ ਪੇੜ ਦੇ ਰਾਹੀਂ ਉਹਨਾਂ ਨੇ ਗੱਡੀ ਨੂੰ ਹੋਰ ਅੰਦਰ ਜਾਣ ਤੋਂ ਜਿਹੜਾ, ਕਿਉਂਕਿ ਕਾਫੀ ਮਡੀ ਵਾਟਰ ਸੀਗਾ, ਉਹ ਉਸ ਦੇ ਵਿੱਚ ਮਿੱਟੀ ਬਹੁਤ ਜ਼ਿਆਦਾ ਸੀ ਤੇ ਧੱਸ ਰਹੀ ਸੀ ਗੱਡੀ ਅੰਦਰ, ਤਾਂ ਉਹਨਾਂ ਨੇ ਪੇੜ ਦੇ ਰਾਹੀਂ ਉਸ ਗੱਡੀ ਨੂੰ ਜਿਹੜਾ ਹੈ ਹੋਰ ਅੰਦਰ ਜਾਣ ਤੋਂ ਰੋਕਿਆ। ਬਾਅਦ ਦੇ ਵਿੱਚ ਗੱਡੀ ਦੇ ਅ, ਸ਼ੀਸ਼ੇ ਨੇ ਜਿਹੜੇ ਉਹ ਤੋੜੇ ਤੇ ਇੱਕ ਇੱਕ ਕਰਕੇ ਸਾਰਿਆਂ ਨੂੰ ਬਾਹਰ ਕੱਢਿਆ। ਤੇ ਉਸ ਦੌਰਾਨ ਹਰਜਿੰਦਰ ਸਿੰਘ ਤੇ ਉਹਨਾਂ ਦੇ ਬੇਟਿਆਂ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ, ਆ ਕੇ ਉਹਨਾਂ ਨੇ ਪਾਣੀ ਵੀ ਪੀਤਾ। ਤੇ ਜਦੋਂ ਹਰਜਿੰਦਰ ਸਿੰਘ ਨੂੰ ਪੁੱਛਿਆ ਗਿਆ ਕਿ ਉੱਥੇ ਉਹ ਕੀ ਕਰ ਰਹੇ ਸੀ, ਉਹਨਾਂ ਨੇ ਦੱਸਿਆ ਕਿ ਉੱਥੇ ਇੱਕ ਠੇਕਾ ਹੈਗਾ, ਤਾਂ ਉੱਥੇ ਉਹ ਇੱਕ ਚੰਗੇ ਸਮੇਂ ਲਈ ਜਿਹੜਾ ਹੈ ਉਹ ਰੁਕੇ ਸੀ, ਤਾਂ ਉਹਨਾਂ ਨੇ ਵੇਖਿਆ ਗੱਡੀ ਜਿਹੜੀ ਹੈ ਡੁੱਬ ਰਹੀ ਹੈ ਤੇ ਉਹਨਾਂ ਨੇ ਆਪਦੀ ਜਾਨ ਨੂੰ ਪਰਵਾਹ ਨਾ ਕਰਦੇ ਹੋਏ ਅ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਇੱਕ ਵਿਅਕਤੀ ਦੀ ਜਾਨ ਨਹੀਂ ਬਚਾ ਸਕੀ ਗਈ, ਲੇਕਿਨ ਛੇ ਵਿਅਕਤੀਆਂ ਦੀ ਜਿਹੜੀ ਜਾਨ ਹੈ ਉਹ ਬਚਾ ਲਈ ਗਈ। ਇਹ ਜਿਹੜੇ ਵਿਅਕਤੀ ਸੀਗੇ, ਇਹ ਐਸਯੂਵੀ ਗੱਡੀ ਦੇ ਵਿੱਚ ਪਾਈਪਲਾਈਨ ਦਾ ਜਿਹੜਾ ਕੰਮ ਹੈ ਉਹ ਕਰਦੇ ਨੇ। ਉਹ ਜਾ ਰਹੇ ਸੀਗੇ ਬਠਿੰਡੇ ਤੋਂ ਰੋਪੜ ਵਾਲੇ ਪਾਸੇ ਤੇ ਲੁਧਿਆਣਾ ਦੀ ਅ, ਮਾਛੀਵਾੜਾ ਨੇੜੇ ਨਹਿਰ ਦੇ ਕੋਲ ਇਹ ਜਿਹੜੀ ਘਟਨਾ ਵਾਪਰੀ ਹੈ। ਹਰਜਿੰਦਰ ਸਿੰਘ ਅਤੇ ਉਹਨਾਂ ਦੇ ਅ, ਬੱਚਿਆਂ ਦੇ, ਉਹਨਾਂ ਦੇ ਬੇਟਿਆਂ ਦੇ ਇਸ ਜਜ਼ਬੇ ਨੂੰ ਸਲਾਮ ਹੈ। ਹਰਜਿੰਦਰ ਸਿੰਘ ਨੇ ਇਹ ਵੀ ਆਖਿਆ ਕਿ ਜੇ ਉਹ ਵੇਖਦੇ ਰਹਿੰਦੇ ਤਾਂ ਉਹਨਾਂ ਨੂੰ ਸ਼ਰਮ ਆਉਣੀ ਸੀ ਕਿ ਅ, ਉਹਨਾਂ ਨੂੰ ਰੱਬ ਦਾ ਕੋਈ ਡਰ ਨਹੀਂ ਕਿ ਉਹਨਾਂ ਨੂੰ ਬਚਾ ਨਾ ਸਕੇ ਉਹ, ਤੇ ਜੇ ਉਹਨਾਂ ਦਾ ਫਰਜ਼ ਸੀਗਾ ਉਹਨਾਂ ਨੂੰ ਬਚਾਉਣਾ, ਇਹ ਉਹਨਾਂ ਨੇ ਆਖਿਆ। ਤੇ ਉਹਨਾਂ ਦੇ ਬੇਟਿਆਂ ਨੂੰ ਵੀ ਇਹੀ ਉਹਨਾਂ ਨੇ ਸਿਖਾਇਆ ਕਿ ਰੱਬ ਤੋਂ ਡਰੋ ਤੇ ਲੋਕਾਂ ਦੀ ਮਦਦ ਕਰੋ। ਇਹ ਆਖਣਾ ਸੀ ਹਰਜਿੰਦਰ ਸਿੰਘ ਦਾ। ਤੇ ਇਦਾਂ ਦਾ ਜਿਹੜਾ ਐਗਜ਼ਾਮਪਲ ਹੈ ਹਰਜਿੰਦਰ ਸਿੰਘ ਨੇ ਸੈੱਟ ਕੀਤਾ ਹੈ, ਉਹਨਾਂ ਦੀ ਬਹੁਤ ਜ਼ਿਆਦਾ ਤਾਰੀਫ ਵੀ ਹੋ ਰਹੀ ਹੈ, ਉਹਨਾਂ ਦਾ ਮਾਨ ਸਨਮਾਨ ਵੀ ਜਿਹੜਾ ਹੈ ਉਹ ਕੀਤਾ ਜਾਵੇਗਾ ਤੇ ਲ- ਪਿੰਡ ਦੇ ਲੋਕਾਂ ਨੇ ਵੀ ਇਹਦੀ ਸ਼ਲਾਘਾ ਕੀਤੀ ਹੈ। ਬਾਅਦ ਦੇ ਵਿੱਚ ਪੁਲਿਸ ਵੀ ਆਂਦੀ ਹੈ, ਅ, ਐਂਬੂਲੈਂਸ ਨੂੰ ਵੀ ਬੁਲਾਇਆ ਜਾਂਦਾ ਹੈ ਤੇ ਡੀਐਮਸੀ ਜਿਹੜਾ ਹੈ ਇੱਕ ਵਿਅਕਤੀ ਨੂੰ ਰੈਫਰ ਕਰ ਦਿੱਤਾ ਗਿਆ। Ludhiana Post ਲਈ ਮਨੀਤ ਸਿੰਘ, ਧੰਨਵਾਦ।